ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 9 ਅਗਸਤ 2025 ਅੱਜ ਸਾਡੀ ਪਾਰਟੀ ਸ਼੍ਰੋਮਣੀ ਕਾਲਜ ਅੰਮ੍ਰਿਤਸਰ ਵੱਲੋਂ ਸ਼੍ਰੀ ਬਾਬਾ ਗਾਲਾ ਸਾਹਿਬ ਵਿਖੇ ਇੱਕ ਮੀਰੀ ਪੀਰੀ ਕਾਨਫਰੰਸ ਰੱਖੀ ਗਈ ਹੈ ਜਿਹਦੇ ਵਿੱਚ ਭੈੜੀ ਮੀਆਂ ਖਾਨ ਤੋਂ ਹਲਕਾ ਕਾਦੀਆਂ ਤੋਂ ਅੱਜ ਬਹੁਤ ਵੱਡੀ ਤਦਾਦ ਦੇ ਵਿੱਚ ਮੈਂ ਤੇ ਮੇਰੇ ਕੁਝ ਨੌਜਵਾਨ ਵੀ ਸਾਡੇ ਕੁਝ ਅਹੁਦੇਦਾਰ ਬਾਬਾ ਗਾਲਾ ਸਾਹਿਬ ਦੇ ਪਹੁੰਚ ਰਹੇ ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਇਤਿਹਾਸਕ ਦਿਨ ਹੈਗਾ ਇਹ ਨੌਵੇਂ ਪਾਸ਼ਾ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਮਹਾਰਾਜ ਨਾਲ ਔਰ ਉਹਨਾਂ ਦੇ ਅਨੁਯਾਈ ਉਹਨਾਂ ਦੇ ਭਗਤ ਜਾਂ ਉਹਦੇ ਜਿਹੜੇ ਪੈਰੋਕਾਰ ਹੀ ਕੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜਿਹਦਾ ਇਤਿਹਾਸ ਵਿੱਚ ਇੱਕ ਬਹੁਤ ਸੁਹਰੀ ਅਖ਼ਰਾਜ ਨਾਮ ਦਰਜ ਹੈਗਾ ਸੋ ਅੱਜ ਦੇ ਦਿਨ ਬਾਬਾ ਮੱਖਣ ਸਾਹ ਲੁਬਾਣਾ ਜੀ ਨੇ ਬਾਬਾ ਬਗਲਾ ਸਾਹਿਬ ਦੀ ਧਰਤੀ ਤੇ ਆ ਕੇ ਨਵੇਂ ਪਾਤਸ਼ਾਹ ਨੂੰ ਪ੍ਰਗਟ ਕਰਨ ਦੇ ਵਿੱਚ ਜਾਂ ਉਹਨਾਂ ਨੂੰ ਲੁਕਾਈ ਤੱਕ ਮੈਸੇਜ ਭਜਉਣ ਲਈ ਅੱਜ ਉਹਨਾਂ ਨੂੰ ਮਿਲੇ ਹੀਗੇ ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਸ ਤੋਂ ਪਹਿਲਾਂ ਬਾਬਾ ਬਗਲਾ ਸਾਹਿਬ ਦੇ ਵਿੱਚ 22 ਮੰਝੀਆਂ ਹੀ ਗਈਆਂ ਜਿਹਦੇ ਵਿੱਚ ਵਕਫ ਵਕ ਮਸੰਦ ਜਿਹੜੇ ਆਪਣਾ ਡੇਰਾ ਬਣਾ ਕੇ ਬੈਠੇ ਹੋਏ ਸੀਗੇ ਤੇ ਬਾਬਾ ਮੱਖਣਸ਼ਾਹ ਲੁਬਾਣਾ ਜੀ ਦੇ ਸੀਗੇ ਇੱਕ ਵਪਾਰੀ ਸੀਗੇ ਉਹਨਾਂ ਦਾ ਜਹਾਜ਼ ਸਮੁੰਦਰ ਦੇ ਵਿੱਚ ਜਦੋਂ ਘਿਰ ਜਾਂਦਾ ਤੇ ਉਹ ਅਰਦਾਸ ਕਰਦੇ ਆ ਨਵੇਂ ਪਾਸ਼ਾ ਅੱਗੇ ਕਿ ਗੁਰੂ ਮਹਾਰਾਜ ਜੀ ਮੈਂ ਤੁਹਾਡੇ ਦਰਬਾਰ ਜਾਂ ਤੁਹਾਡੇ ਗੁਰਦੁਆਰਾ ਸਾਹਿਬ ਆਵਾਂਗਾ ਜੇ ਮੇਰਾ ਜਹਾਜ਼ ਜਿਹੜਾ ਹੈਗਾ ਮਾਲ ਦਾ ਉਹ ਕਿਨਾਰੇ ਲੱਗ ਜੇ ਸੋ ਇਸੇ ਤਰੀਕੇ ਨਾਲ ਬਾਬਾ ਮੱਖਣਸ਼ਾਹ ਲੁਬਾਣਾ ਜੀ ਦਾ ਜਿਹੜੇ ਵਪਾਰੀ ਸੀਗੇ ਉਹਦਾ ਜਹਾਜ਼ ਜਿਹੜਾ ਕਿਨਾਰੇ ਲੱਗ ਜਾਂਦਾ ਤੇ ਜਦੋਂ ਬਾਬਾ ਮੱਖਣਸ਼ਾਹ ਲੁਬਾਣਾ ਜੀ ਬੱਬਕਾਲਾ ਸਾਹਿਬ ਵਿਖੇ ਆਉਂਦੇ ਰਹੇ ਉਸ ਵੇਲੇ 22 ਮੰਜੀਆਂ ਭਾਵਕੇ 22 ਜਿਹੜੇ ਹੈਗੇ ਆ ਹੋਰ ਛੋਟੇ-ਛੋਟੇ ਜਿਹੜੇ ਆ ਉਹ ਇੱਕ ਮਸੰਦ ਬਿਠੇ ਸੀਗੇ ਭਲੇਖਾ ਪਾਉਣ ਨੂੰ ਕਿ ਸਿੱਖਾਂ ਦੇ ਨਵੇਂ ਗੁਰੂ ਅਹੀਂ ਆ ਪਰ ਜਦੋਂ ਬਾਬਾ ਮੱਖਣਸ਼ਾਲਾ ਬਾਣਾ ਜੀ ਨੇ ਪੰਜ-ਪੰਜ ਮੋਹਰਾ ਜਿਹੜੀਆਂ ਹਰ ਮੰਜੀ ਦੇ ਗਾੜੀ ਰੱਖਣੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਪਖੰਡੀਆਂ ਨੇ ਪੰਜ-ਪੰਜ ਮੋਹਰਾ ਜਿਹੜੀਆਂ ਹੈਗੀਆਂ ਲੈ ਕੇ ਤੇ ਆਪਣੇ ਝੋਲੇ ਚ ਪਾ ਲਈਆਂ ਆਖਿਰ ਵਿੱਚ ਜਦੋਂ ਬਾਬਾ ਮੱਖਣਸ਼ਾਲਾ ਬਾਣਾ ਜੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਪੰਜ ਮੇਰਾ ਮੋਹਰਾ ਭੇਟ ਕਰਕੇ ਤੇ ਫਤਿਹ ਗੁਜ਼ਾਰਦੇ ਨੇ ਉਸ ਵੇਲੇ ਬਾਬਾ ਮੱਖਣਸ਼ਾਹ ਲਬਾਣਾ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਸਿੱਖਾ ਤੂੰ 500 ਮੋਹਰਾਂ ਸੁੱਕ ਕੇ ਤੇ ਅੱਜ ਸਾਡੇ ਗੁਰੂ ਘਰ ਨੂੰ ਤੂੰ 5 ਮੋਹਰਾਂ ਦਾਨ ਕਰ ਰਿਆਂ ਸੋ ਉਸ ਵੇਲੇ ਦਾ ਇਤਿਹਾਸਿਕ ਪਲ ਜਿਹੜਾ ਹੈਗਾ ਬਾਬਾ ਮੱਖਣਸ਼ਾਹ ਲਬਾਣਾ ਜੀ ਉਹ ਕਹਿੰਦੇ ਨੇ ਕਿ ਸੱਚਾ ਗੁਰੂ ਲੱਧੋ ਰੇ ਕਿ ਅੱਜ ਮੈਨੂੰ ਸੱਚਾ ਗੁਰੂ ਲੱਗ ਗਿਆ ਸੋ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਪ੍ਰਗਟ ਹੁੰਦੇ ਨੇ ਆਪਣੇ ਬਾਬਾ ਬਕਾਲਾ ਸਾਧ ਵਿੱਚ ਤੇ ਸਿੱਖਾਂ ਨੂੰ ਨੌਵੇਂ ਗੁਰੂ ਜੜੇਗੇ ਕਿਉਂਕਿ ਉਸ ਤੋਂ ਪਹਿਲਾਂ ਜਿਹੜੇ 8ਵੇਂ ਗੁਰੂ ਸਾਹਿਬ ਹੀ ਸਾਡੇ ਗੁਰਹਰਿ ਕ੍ਰਿਸ਼ਨ ਸਾਹਿਬ ਜੀ ਉਹ ਛੋਟੀ ਉਮਰ ਦੇ ਵਿੱਚ ਇੱਚ ਦੀ ਬਿਮਾਰੀ ਨਾਲ ਤੁਹਾਨੂੰ ਪਤਾ ਹੀ ਆ ਕਿ ਉਹ ਜਿਹੜੇ ਆ ਪਰਲੋਕ ਗਮਨ ਕਰ ਜਾਂਦੇ ਨੇ ਸੋ ਅੱਜ ਦੀ ਕਾਨਫਰੰਸ ਜਿਹੜੀ ਸਾਡੀ ਮਰੀ ਪੀਲੀ ਕਾਨਫਰੰਸ ਹੈਗੀ ਆ ਅਮੁੱਤਰੀ ਆਪਾਂ ਗੱਲ ਕਰਦੇ ਆ ਕਿ ਭਾਰਤ ਸਰਕਾਰ ਜਿਹੜੀ ਸਾਡੀ ਟਾਰਗੇਟ ਕਿਲਿੰਗ ਕਰਾ ਰਹੀ ਹੈਗੀ ਆ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਜਿਵੇਂ ਕਿ ਭਾਈ ਹਰਜੀਤ ਸਿੰਘ ਨਿਜਰ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਅਵਤਾਰ ਸਿੰਘ ਖੰਡਾ ਨੂੰ ਯੂਕੇ ਇੰਗਲੈਂਡ ਦੇ ਵਿੱਚ ਮਾਰ ਦਿੱਤਾ ਗਿਆ ਸਲੋ ਪੌਇਜ਼ਨ ਦੇ ਕੇ ਇਸੇ ਤਰੀਕੇ ਨਾਲ ਸਰਦਾਰ ਗੁਰਪ੍ਰੀਤਵਰਦਨ ਸਿੰਘ ਪੰਨੂ ਜਿਹੜੇ ਸਿੱਖ ਫਾਰ ਜੌਸਸ ਦੇ ਲੀਗਲ ਐਡਵਾਈਜ਼ਰ ਨੇ ਔਰ ਸਪੋਕਸਮੈਨ ਨੇ ਪਰ ਫਰੈਂਡ ਹੁੰਦੇ ਸੋ ਉਹਨਾਂ ਨੂੰ ਮਾਰਨ ਦੀ ਜਿਹੜੀ ਆ ਸਾਜ਼ਿਸ਼ ਪਿਛਲੇ ਸਾਲ ਜਿਹੜੀ ਆ ਅਮਰੀਕਾ ਦੀਆਂ ਏਜੰਸੀਆਂ ਨੇ ਜਿਹੜੀ ਆ ਉਹ ਪਰਦਾਫਾਸ਼ ਕੀਤਾ ਇਸੇ ਤਰੀਕੇ ਨਾਲ ਸਿੱਧੂ ਮੂਸੇਵਾਲਾ ਦਾ ਟਾਰਗੇਟ ਕਿਲ ਹੋਇਆ ਸਰਕਾਰ ਦੇ ਜਿਹੜੇ ਗੈਂਗਸਟਰ ਆ ਜਿਹੜੇ ਸਰਕਾਰੀ ਗੈਂਗਸਟਰ ਆ ਸਰਕਾਰ ਦੀ ਪੁਸ਼ਪਰਾਹੀ ਚੱਲਦੇ ਆ ਉਹਨਾਂ ਨੇ ਮਾਰਿਆ ਸਿੱਧੂ ਮੂਸੇਵਾਲਾ ਨੂੰ ਇਸੇ ਤਰੀਕੇ ਸਾਡੇ ਗੁਰਪ੍ਰੀਤ ਸਿੰਘ ਹਰੀ ਸਿੰਘ ਨੌ ਨੂੰ ਸੋ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਥੇ ਦੇ ਸਾਨੂੰ ਮਾਰ ਹੀ ਰਹੀ ਆ ਸਰਕਾਰ ਭਾਰਤੀ ਸੈਂਟਰ ਦੀ ਤੇ ਸਾਨੂੰ ਵਿਦੇਸ਼ਾਂ ਵਿੱਚ ਵੀ ਚੁਣ-ਚੁਣ ਕੇ ਮਾਰ ਰਹੀ ਆ ਇਸੇ ਸਬੰਧ ਵਿੱਚ ਸਾਡੀ ਪਾਰਟੀ ਕਾਲੀਗਰੰਦਰ ਸਰ ਵੱਲੋਂ ਸਰਦਾਰ ਸਿਮਰਜੀਤ ਸਿੰਘ ਦੀ ਮਾਨ ਖਾਸ ਰੂਪ ਵਿੱਚ ਪਹੁੰਚ ਰਹੇ ਨੇ ਸੋ ਉਹਨਾਂ ਦੇ ਵਿਚਾਰ ਸੁਣ ਲਈ ਮੇਰੇ ਨਾਲ ਹਲਕਾ ਕਰਦੀਆਂ ਤੋਂ ਜ਼ਿਲ੍ਹਾ ਗੁਰਦਾਸਪੁਰ ਤੋਂ ਬਹੁਤ ਵੱਡੀ ਤਦਾਦ ਦੇ ਵਿੱਚ ਸਾਡੇ ਨੌਜਵਾਨ ਸਾਡੇ ਬਜ਼ੁਰਗ ਸਾਥੀ ਤੇ ਸਾਡੇ ਉਧੇਦਾਰ ਜਿਹੜੇ ਆ ਆਪਾਂ ਜਾ ਰਹੇ ਤੁਸੀਂ ਪਿਛੇ ਕੈਨੋਸ ਦੇਖ ਰਹੇ ਹੈ ਜਿਉ ਇਹ ਹੈਗੀ ਆ ਲਾਹੌਰ ਦਰਬਾਰ ਦੀ ਲਾਹੌਰ ਦਰਬਾਰ ਦੇ ਵਿੱਚ ਮਹਾਰਾਜਾ ਰਜੀਤ ਸਿੰਘ ਦਾ ਦਰਬਾਰ ਲੱਗਾ ਹੋਇਆ ਸੋ ਗੱਲ ਕਰਦੇ ਆ ਕਿ ਸਾਡਾ ਸਿੱਖਾਂ ਦਾ ਰਾਜ ਜਿਹੜਾ 40 ਤੋਂ 45 ਬਰੇ ਰਿਆ ਸੋ ਅਸੀਂ ਆਪਣਾ ਜੋ ਰਾਜ ਭਾਗ ਲੈਣ ਦੀ ਕੋਸ਼ਿਸ਼ ਕਰਦੇ ਆ ਭਾਰਤ ਸਰਕਾਰ ਦੇ ਕੋਲੋਂ ਉਹ ਸਾਡੇ ਨੌਜਵਾਨ ਜਿਹੜਾ ਵੀ ਖਾਲਸਤਾਨ ਦੀ ਗੱਲ ਕਰਦਾ ਫੋਰ ਐਗਜ਼ਾਮਪਲ ਦੀਪ ਸਿੱਧੂ ਦੀ ਗੱਲ ਕਰਾਂਗੇ ਆਪਾਂ ਜਦੋਂ ਦੀਪ ਸਿੱਧੂ ਨੇ ਅਮਰਗੜ ਦੀ ਚੋਣ ਦੇ ਵਿੱਚ ਮਾਨ ਸਾਹਿਬ ਦੀ ਕਿਰਪਾਨ ਫੜ ਕੇ ਇੱਕ ਪਾਸੇ ਝਾੜੂ ਫੜ ਕੇ ਕਿਹਾ ਹੈਗਾ ਕਿ ਸਿੱਖੋ ਤੁਸੀਂ ਝਾੜੂ ਫੜਨਾ ਪਸੰਦ ਕਰੋਗੇ ਕਿ ਸੇਵਾ ਪਾਸ਼ਾ ਦੀ ਕਿਰਪਾਨ ਫੜਨਾ ਪਸੰਦ ਕਰੋਗੇ ਜਦੋਂ ਖੁੱਲ ਕੇ ਗੱਲ ਕੀਤੀ ਆ ਦੀਪ ਸਿੱਧੂ ਨੇ ਤੇ ਸਟੇਟ ਨੇ ਉਹਨੂੰ ਫੇਕ ਟੈਕਸ ਜਿਹੜੇ ਵਿੱਚ ਮੁਰਵਾਤਾ ਇਸੇ ਤਰੀਕੇ ਨਾਲ ਸਿੱਧੂ ਮੂਸੇ ਵਾਲਾ ਸਿੱਧੂ ਮੂਸੇ ਵਾਲਾ ਨੂੰ ਪਤਾ ਹੀ ਗਿਆ ਕਿ ਮੇਰੀ ਮੌਤ ਇੱਕ ਦਿਨ ਨਿਸ਼ਚਿਤ ਹੈਗੀ ਆ ਉਹਨੇ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਕਿਹਾ ਹੈਗਾ ਕਿ ਬਾਪੂ ਮੈਂ ਤੇਰੀ ਚੋਣ ਮਹਿਮ ਦੇ ਵਿੱਚ ਆਪਰਾਚਾਰ ਕਰਾਂਗਾ ਤੇ ਆਪਣੇ ਟਰਾਲੀ ਲੈ ਕੇ ਜਾਵਾਂਗਾ ਤੇਰੇ ਕਾਗਜ਼ ਭਰਉਣ ਲਈ ਜਦੋਂ ਮੂਸੇ ਵਾਲ ਨੇ ਗੱਲ ਕੀਤੀ ਖਾਲਸਪਤਾਨ ਦੀ ਉਹਨੂੰ ਸਰਕਾਰ ਨੇ ਆਪਣੇ ਗੈਗਸਟਰ ਨੂੰ ਮੁਰਵਾਤਾ ਹੁਣ ਤੁਸੀਂ ਗੱਲ ਕਰਦੇ ਹੋ ਖਾਲਸਤਾਨੀ ਟੈਗ ਦੇਣ ਦੀ ਜਦੋਂ ਸੁਖਜੀ ਸਾਡਾ ਬਹੁਤ ਵੱਡਾ ਰਾਜ ਜਿਹੜਾ ਹੈਗਾ ਭਾਰਤ ਹਕੂਮਤ ਨੇ ਸਾਨੂੰ ਹਰਿਆਣਾ ਵਾ ਕਰਤਾ ਹਮਾਚਲ ਵਾ ਕਰਤਾ ਜਦੋਂ ਹੁਣ ਆਪਾਂ ਆਪਣੇ ਰਾਜ ਦੀ ਗੱਲ ਕਰਦੇ ਆਂ ਆਪਣੀ ਹੱਦਾਂ ਦੀ ਗੱਲ ਕਰਦੇ ਆਂ ਕਿ ਸਰਕਾਰ ਨੇ ਸਾਨੂੰ ਕੋ ਥਾਲੀ ਵਿੱਚ ਪਾ ਕੇ ਖਾਲਸਾਣ ਜਾਂ ਸਾਡਾ ਰਾਜ ਦੇ ਹੀ ਦੇਣਾ ਇਸ ਕਰਕੇ ਸਾਡੇ ਨੌਜਵਾਨਾਂ ਦਾ ਕਾਹਨ ਜਿਹੜਾ ਬਾਤਲ ਦੂਰ ਜਾਰੀ ਆ ਪਰ ਇਹਦਾ ਖਮਿਆਜਾ ਬਹੁਤ ਜਲਦੀ ਭਾਰ ਸਰਕਾਰ ਨੂੰ ਜਿਹੜਾ ਵਾ ਉਠਾਉਣਾ ਪੈਗਾ ਬਾਕੀ ਖਬਰਾਂ ਵਿੱਚ ਇਹੀ ਆਇਆਗਾ ਕਿ ਕੈਨੇਡਾ ਦੇ ਵਿੱਚ ਇੱਕ ਦੂਤਾਵਾਸ ਜਿਹੜਾ ਹੈਗਾ ਖਾਲਸਾਣ ਦਾ ਖੁੱਲਿਆ ਉਹਦੇ ਬਾਰੇ ਪੁਸ਼ਟੀ ਸਾਡੀ ਪਾਰਟੀ ਪ੍ਰਧਾਨ ਕਰਨਗੀ ਸਾਡੀ ਸੀਨੀਅਰ ਲੀਡਰਸ਼ਿਪ ਕਰੂਗੀ ਦੂਸਰੀ ਗੱਲ ਪੰਨੂ ਸਾਹਿਬ ਦੀ ਹੈਗੀ ਆ ਸਾਡੇ ਰਸਤੇ ਵੱਖ ਹੋ ਸਕਦੇ ਆ ਪਰ ਸਾਡੀ ਮੰਜ਼ਿਲ ਇੱਕ ਹੀ ਹੈਗੀ ਆ ਬੇਸ਼ੱਕ ਉਹ ਦਲਖਾਲ ਸਾਹਿਬ ਅੱਜ ਦੀ ਕਾਨਫਰੰਸ ਦੇ ਵਿੱਚ ਦਲਖਾਲ ਸਾਹਿਬ ਦਾ ਬਹੁਤ ਵੱਡਾ ਰੋਲ ਆ ਉਹਨਾਂ ਦੇ ਵੀ ਉੱਥੇ ਮੁੱਖ ਜਿਹੜੇ ਹੈਗੇ ਉਹਦੇ ਦਾਰ ਆ ਰਹੇ ਨੇ ਸਰਦਾਰ ਕੌਰਪਾਲ ਸਿੰਘ ਜੀ ਜੁੜੀ ਮੰਡ ਸਾਹਿਬ ਵੀ ਆ ਰਹੇ ਨੇ ਇਸੇ ਤਰੀਕੇ ਦੇ ਵਿਦੇਸ਼ਾਂ ਦੇ ਵਿੱਚ ਵੀ ਕੋਈ ਜਥੇਬੰਦੀਆਂ ਖਾਲਸਤਾਨੀ ਗੱਲ ਕਰਦੀਆਂ ਟੀਚਾ ਸਾਡਾ ਇੱਕ ਹੀ ਹੈਗਾ ਰਸਤੇ ਸਾਡੇ ਵੱਖ ਹੋ ਸਕਦੇ ਆ ਇਹ ਸਾਨੂੰ ਅਕਸਰ ਸਵਾਲ ਲੋਕੀ ਕਰਨ ਲੱਗੇ ਆ ਕਿ ਜਦੋਂ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਫਾਂਸੀ ਦੇ ਚਾਰਜਸ ਦੇ ਤਹਿਤ ਪਾਗਲਪੁਰ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈਗਾ ਇੰਦਰਾਗੰਧ ਨੂੰ ਮਾਰਨ ਦੇ ਜੁਰਮ ਤੇ 1990 ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਤਰਨਤਾਰਨ ਤੋਂ ਹੀ ਮਾਝੇ ਵਾਲਿਆਂ ਨੇ ਬਹੁਤ ਵੱਡੀ ਲੀਡ ਦਾ 4 ਲੱਖ ਤੋਂ ਪਲੱਸ ਵੋਟ ਨਾਲ ਮਾਨ ਸਾਹਿਬ ਨੂੰ ਜਿਤਾਤਾ ਤੇ ਉਸ ਵੇਲੇ ਦਾ ਸੰਵਿਧਾਨ ਜਿਹੜਾ ਹੈਗਾ ਡਾਕਟਰ ਭੀਮਰਾਓ ਮੇਦਕਰ ਦਾ ਉਹ ਕਹਿੰਦਾ ਹੈਗਾ ਕਿ ਜਿਹੜਾ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤ ਜੇਗਾ ਕਿਹੜੀ ਅੱਜ ਉਹਦੀ ਫਾਂਸੀ ਦੀ ਸਜ਼ਾ ਵੀ ਮਾਫ ਕੀਤੀ ਜਾਊਗੀ ਸੋ ਉਸ ਵੇਲੇ ਸਰਕਾਰ ਨੂੰ ਮੌਜੂਦਾ ਸਰਕਾਰ ਨੂੰ ਸਰਦਾਰ ਮਾਨ ਸਾਹਿਬ ਦੀ ਫਾਂਸੀ ਜਿਆ ਮਾਫ ਕਰਤੀ ਗਈ ਹੈਗੀ ਕਿਉਂਕਿ 4 ਲੱਖ ਤੋਂ ਪਲੱਸ ਵੋਟਾਂ ਨਾਲ ਮਾਨ ਸਾਹਿਬ ਜਿੱਤੇ ਸੀਗੇ ਹੁਣ ਇੱਥੇ ਗੱਲ ਕਰਦੇ ਆ ਭਾਈ ਮਰਤਪਾਲ ਦੀ ਹੁਣ ਆਪਣੇ ਭਾਈ ਅਮਰਤਪਾਲ ਜਿਹੜੇ ਆ ਉਹ ਵੀ ਲਗਭਗ 4 ਲੱਖ ਤੋਂ ਵੱਧ ਲੀਡ ਲੈ ਕੇ ਖਡੂਰ ਸਾਹਿਬ ਤੋਂ ਬਣੇ ਆ ਹੁਣ ਸਵਾਲ ਹੈਗਾ ਕਿ ਭਾਈ ਅਮਰਤਪਾਲ ਨੂੰ ਕਿਉਂ ਨਹੀਂ ਸਰਕਾਰ ਰੀਲீஸ் ਕਰ ਰਹੀ ਜਦ ਕਿ ਕਸ਼ਮੀਰ ਦਾ ਇੱਕ ਮੈਂਬਰ ਪਾਰਲੀਮੈਂਟ ਹੈਗਾ ਜਿਹਨੂੰ ਹੁਣ ਮੌਸਮ ਖਤਰ ਦੇ ਵਿੱਚ ਉੱਥੇ ਵਿਸ਼ੇਸ਼ ਅਧਿਕਾਰ ਤੌਰ ਤੇ ਬੁਲਾਉਂਦਾ ਗਿਆ ਹੈਗਾ ਉਹ ਵੀ ਵੱਖ ਵਤੀ ਨਿਕਾ ਜੰਮੂ ਕਸ਼ਮੀਰ ਦਾ ਮੈਂਬਰ ਪਾਰਲੀਮੈਂਟ ਪਰ ਹੁਣ ਜੇ ਅਮਰਤਪਾਲ ਦੀ ਆਪਾਂ ਗੱਲ ਕਰੀਏ ਕਿ ਭਾਈ ਅਮਰਤਪਾਲ ਨੇ ਨਾ ਦੀ ਕੋਈ ਇਹ ਬੰਦਾ ਕਿਸੇ ਕੌਮ ਦਾ ਮਾਰਿਆ ਨਾ ਵੀ ਬੰਬਤਮਾਕਾ ਕੀਤਾ ਤੇ ਉਹ ਇੱਕ ਐਜ਼ ਅ ਚੁਣੇ ਮੈਂਬਰ ਪਾਰਲੀਮੈਂਟਾਂ ਤੇ ਸਰਕਾਰ ਫੇਰ ਨਹੀਂ ਸਾਦਰੀ ਇਹਦਾ ਇੱਕੋ ਇੱਕ ਕਾਰਨ ਹੈਗਾ ਕਿ ਜਦੋਂ ਦੀ ਬੀਜੇਪੀ ਕਾਂਗਰਸ ਸੱਤਾ ਦੇ ਵਿੱਚ ਆ ਗਈਆਂ ਸਟਰੋਂਗ ਹੋ ਗਈ ਬੀਜੇਪੀ ਖਾਸ ਕਰਕੇ ਇਹਨਾਂ ਨੇ ਸੰਵਿਧਾਨੀ ਤੁਹਾਡਾ ਅੰਦਰ ਘਾਤੇ ਚੇਂਜ ਕਰਤਾ ਹੈਗਾ ਕਈ ਧਰਾਵਾਂ ਇਦਾਂ ਦੀਆਂ ਮੈਂ ਜਿਹੜੀਆਂ ਉਹਨਾਂ ਨੇ ਉਹ ਮਦਦ ਹੀ ਖਤਮ ਕਰਤੀਆਂ ਫੋਰ ਐਗਜ਼ੈਂਪਲ ਪਹਿਲਾਂ ਯੂਏਪੀ ਹੁੰਦਾ ਹੈਗਾ ਉਹਦੀ ਜਗ੍ਹਾ ਹੁਣ ਐਨਐਸਏ ਲਾਤਾ ਹੈਗਾ ਨੈਸ਼ਨਲ ਸਕਿਉਰਿਟੀ ਐਕਟ ਨੈਸ਼ਨਲ ਸਕਿਉਰਿਟੀ ਐਕਟ ਜਿਹੜਾ ਹੈਗਾ ਉਹਦੇ ਵਿੱਚ ਬਹੁਤ ਵੱਡੀ ਪਾਵਰ ਹੈਗੀ ਆ ਉਹ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਛੱਡਣ ਜਾਂ ਨਾ ਛੱਡਣ ਇਹ ਅਮਨ ਸ਼ਾਹ ਮੋਦੀ ਦੇ ਟਿਪੈਂਡ ਕਰਦਾ ਜਿਹੜਾ ਪਹਿਲਾ ਸਵਧਾ ਲੈ ਗਿਆ ਉਹਦੇ ਵਿੱਚ ਹੈਗਾ ਕਿ ਜੇ ਕੋਈ ਮੈਂਬਰ ਪਾਰਲਮੈਂਟ ਬਣ ਜਾਂਦਾ ਭਾਰਤ ਦਾ ਚੁਣਿਆ ਆਇਆ ਤੇ ਉਹਦੀਆਂ ਸਾਰੀਆਂ ਸਜ਼ਾਵਾਂ ਮਾਫ ਕਿਉਂਕਿ ਇਹ ਸਰਕਾਰਾਂ ਨੇ ਸੁਖੀ ਐਨਐਸਏ ਜਿਹੜਾ ਹੈਗਾ ਉਹ ਲਾਤਾ ਹੈਗਾ ਸਕਿਉਰਟੀ ਐਕਟ ਦੇ ਤਹਿਤ ਉਹ ਸਰਕਾਰ ਚਾਵੇ ਛੱਡੇ ਜਾਂ ਨਾ ਛੱਡੇ ਪਰ ਸਾਡੀ ਪਾਰਟੀ ਭਾਈ ਮਰਤਪਾਲ ਦੇ ਨਾਲ ਹੈਗੀ ਆ ਵਾਰਿਸ ਪੰਜਾਬ ਦੀ ਜਿੱਥੇ ਬੰਦੇ ਵੀ ਸਾਡਾ ਹਿੱਸਾ ਉਹਨੇ ਇੱਕ ਰੂਪ ਹੈਗਾ ਸਾਡੀ ਪਾਰਟੀ ਦਾ ਜਿੱਦਾਂ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਸਾਡੇ ਰਸਤੇ ਵੱਖ ਹੋ ਸਕਦੇ ਆ ਟੀਚੇ ਸਾਰਿਆਂ ਦਾ ਸਾਡੇ ਇੱਕ ਹੀ ਹੈਗਾ ਆਪਾਂ ਕੁਝ ਬੰਦੀ ਸਿੰਘ ਛਡਾਉਣ ਦੇ ਚੜਕਰ ਚ ਅੱਜ ਆਪਾਂ ਹੋਰ ਸੈਂਕੜੇ ਬੰਦੀ ਹਜ਼ਾਰਾਂ ਬੰਦੀ ਜਿਹੜੇ ਆ ਹੋਰ ਸਰਕਾਰ ਨੇ ਸਾਡੇ ਕੈਦ ਕਰ ਲਈ ਹੈਗੇ ਆ ਸੋ ਜੀ ਉੱਥੇ ਕਾਨਫਰੰਸ ਹੋਏਗੀ ਤੇ ਸਾਨੂੰ ਖੁਸ਼ੀ ਹੈਗੀ ਆ ਵੀ ਸਾਡੇ ਆਪਣੇ ਸਰਕਾਰੀ ਕਾਗਜ਼ਾਂ ਦੇ ਵਿੱਚ ਜਦੋਂ ਤੁਹਾਡੇ ਕੋਲ ਸਰਕਾਰ ਦੀ ਪੂਰੀ ਪਾਵਰ ਹੈਗੀ ਕਾਗਜ਼ਾਂ ਵਿੱਚ ਭਾਵੇਂ ਤੁਸੀਂ ਸਾਰਾ ਪੰਜਾਬ ਹੀ ਦਸ਼ਾ ਦੇ ਮੁਕਤ ਕਰ ਦੋ ਵੀ ਸਾਰਾ ਪੰਜਾਬ ਨਸ਼ਿਆਂ ਦੇ ਮੁਕਤ ਹੋ ਗਿਆ ਕਾਗਜ਼ਾਂ ਦੇ ਵਿੱਚ ਲਿਖਣਾ ਹੀ ਹੁੰਦਾ ਹਮ ਮੌਜੂਦਾ ਗਰਾਊਂਡ ਲੈਵਲ ਉੱਤੇ ਇਹੋ ਜਿਹਾ ਕੁਝ ਨਹੀਂ ਹੋਇਆ ਯੁੱਧ ਨਸ਼ਿਆਂ ਵਿਰੁੱਧ ਨਹੀਂ ਇਹ ਯੁੱਧ ਗਰੀਬਾਂ ਵਿਰੁੱਧ ਹੈਗਾ ਕਿ ਗਰੀਬ ਦਾ ਘਰ ਕੋਲ ਆ ਕੇ ਨੇ ਮਹਿਦਰਾ ਬਣਾਇਓ ਢਾਉਂਦੀ ਆ ਸਰਕਾਰ ਤੇ ਜਿਹਦੇ ਮਜੀਠੀ ਦੇ ਢਾਉਣੇ ਚਾਹੀਦੇ ਮਹਿਲ ਉੱਥੇ ਕੋਈ ਹੋਰ ਤਕਨੀ ਹੈਗੀ ਜਿਹੜਾ ਐਡੇ ਵੱਡੇ ਚਾਰਜਸ ਕਰਕੇ ਮਜੀਠੀ ਨੂੰ ਅੰਦਰ ਕੀਤਾ ਅਸਲ ਦੇ ਵਿੱਚ ਤੇ ਯੁੱਧ ਨਸ਼ਿਆਂ ਵਿਰੁੱਧ ਉੱਥੋਂ ਸ਼ੁਰੂ ਹੋਊਗਾ ਮਜੀਠੀ ਦੇ ਘਰ ਤੇ ਬੋਲਡੋ ਜੱਟ ਚਲਾ ਕੇ ਦਕਾਵੇ ਭਗੋਂਦਮਾਂ ਦੀ ਸਰਕਾਰ